ਅੱਜ ਤੁਹਾਨੂੰ ਦੱਸ ਦਈਏ ਕਿ ਦਲਜੀਤ ਦੋਸਾਂਝ ਵੀ ਖਾਸ ਤੌਰ ਤੇ ਪਹੁੰਚਣਗੇ। ਕਿਹਾ ਜਾ ਰਿਹਾ ਕਿ ਦਲਜੀਤ ਦੋਸਾਂਝ ਆਉਣਗੇ ਔਰ ਸੰਸਕਾਰ ਦੇ ਉੱਪਰ ਜਿਹੜਾ ਉਹ ਆਖਰੀ ਸ਼ਰਧਾ ਦੇ ਫੁੱਲ ਭੇਟ ਜਿਹੜੇ ਆ ਕਰਨਗੇ, ਕਿਉਂਕਿ ਉਹਨਾਂ ਨੇ ਵੀ ਕੱਲ ਪੋਸਟ ਪਾਈ ਜੱਟ ਐਂਡ ਜੂਲੀਅਟ ਜਿਹੜੀ ਸੀਰੀਜ਼ ਸੀ, ਉਸ ਦੇ ਵਿੱਚ ਜਸਵਿੰਦਰ ਭੱਲਾ ਹੋਣਾ ਨੇ ਕੰਮ ਕੀਤਾ। ਅੱਜ ਤੁਹਾਨੂੰ ਦੱਸ ਦਈਏ ਕਿ ਦਲਜੀਤ ਦੋਸਾਂਝ ਵੀ ਖਾਸ ਤੌਰ ਤੇ ਪਹੁੰਚਣਗੇ। ਕਿਹਾ ਜਾ ਰਿਹਾ ਕਿ ਦਲਜੀਤ ਦੋਸਾਂਝ ਆਉਣਗੇ ਔਰ ਸੰਸਕਾਰ ਦੇ ਉੱਪਰ ਜਿਹੜਾ ਉਹ ਆਖਰੀ ਸ਼ਰਧਾ ਦੇ ਫੁੱਲ ਭੇਟ ਜਿਹੜੇ ਆ ਕਰਨਗੇ, ਕਿਉਂਕਿ ਉਹਨਾਂ ਨੇ ਵੀ ਕੱਲ ਪੋਸਟ ਪਾਈ ਜੱਟ ਐਂਡ ਜੂਲੀਅਟ ਜਿਹੜੀ ਸੀਰੀਜ਼ ਸੀ, ਉਸ ਦੇ ਵਿੱਚ ਜਸਵਿੰਦਰ ਭੱਲਾ ਹੋਣਾ ਨੇ ਕੰਮ ਕੀਤਾ। ਅੱਜ ਤੁਹਾਨੂੰ ਦੱਸ ਦਈਏ ਕਿ ਦਲਜੀਤ ਦੋਸਾਂਝ ਵੀ ਖਾਸ ਤੌਰ ਤੇ ਪਹੁੰਚਣਗੇ। ਕਿਹਾ ਜਾ ਰਿਹਾ ਕਿ ਦਲਜੀਤ ਦੋਸਾਂਝ ਆਉਣਗੇ ਔਰ ਸੰਸਕਾਰ ਦੇ ਉੱਪਰ ਜਿਹੜਾ ਉਹ ਆਖਰੀ ਸ਼ਰਧਾ ਦੇ ਫੁੱਲ ਭੇਟ ਜਿਹੜੇ ਆ ਕਰਨਗੇ, ਕਿਉਂਕਿ ਉਹਨਾਂ ਨੇ ਵੀ ਕੱਲ ਪੋਸਟ ਪਾਈ ਜੱਟ ਐਂਡ ਜੂਲੀਅਟ ਜਿਹੜੀ ਸੀਰੀਜ਼ ਸੀ, ਉਸ ਦੇ ਵਿੱਚ ਜਸਵਿੰਦਰ ਭੱਲਾ ਹੋਣਾ ਨੇ ਕੰਮ ਕੀਤਾ। ਅੱਜ ਤੁਹਾਨੂੰ ਦੱਸ ਦਈਏ ਕਿ ਦਲਜੀਤ ਦੋਸਾਂਝ ਵੀ ਖਾਸ ਤੌਰ ਤੇ ਪਹੁੰਚਣਗੇ। ਕਿਹਾ ਜਾ ਰਿਹਾ ਕਿ ਦਲਜੀਤ ਦੋਸਾਂਝ ਆਉਣਗੇ ਔਰ ਸੰਸਕਾਰ ਦੇ ਉੱਪਰ ਜਿਹੜਾ ਉਹ ਆਖਰੀ ਸ਼ਰਧਾ ਦੇ ਫੁੱਲ ਭੇਟ ਜਿਹੜੇ ਆ ਕਰਨਗੇ, ਕਿਉਂਕਿ ਉਹਨਾਂ ਨੇ ਵੀ ਕੱਲ ਪੋਸਟ ਪਾਈ ਜੱਟ ਐਂਡ ਜੂਲੀਅਟ ਜਿਹੜੀ ਸੀਰੀਜ਼ ਸੀ, ਉਸ ਦੇ ਵਿੱਚ ਜਸਵਿੰਦਰ ਭੱਲਾ ਹੋਣਾ ਨੇ ਕੰਮ ਕੀਤਾ। ਅੱਜ ਤੁਹਾਨੂੰ ਦੱਸ ਦਈਏ ਕਿ ਦਲਜੀਤ ਦੋਸਾਂਝ ਵੀ ਖਾਸ ਤੌਰ ਤੇ ਪਹੁੰਚਣਗੇ। ਕਿਹਾ ਜਾ ਰਿਹਾ ਕਿ ਦਲਜੀਤ ਦੋਸਾਂਝ ਆਉਣਗੇ ਔਰ ਸੰਸਕਾਰ ਦੇ ਉੱਪਰ ਜਿਹੜਾ ਉਹ ਆਖਰੀ ਸ਼ਰਧਾ ਦੇ ਫੁੱਲ ਭੇਟ ਜਿਹੜੇ ਆ ਕਰਨਗੇ, ਕਿਉਂਕਿ ਉਹਨਾਂ ਨੇ ਵੀ ਕੱਲ ਪੋਸਟ ਪਾਈ ਜੱਟ ਐਂਡ ਜੂਲੀਅਟ ਜਿਹੜੀ ਸੀਰੀਜ਼ ਸੀ, ਉਸ ਦੇ ਵਿੱਚ ਜਸਵਿੰਦਰ ਭੱਲਾ ਹੋਣਾ ਨੇ ਕੰਮ ਕੀਤਾ। ਅੱਜ ਤੁਹਾਨੂੰ ਦੱਸ ਦਈਏ ਕਿ ਦਲਜੀਤ ਦੋਸਾਂਝ ਵੀ ਖਾਸ ਤੌਰ ਤੇ ਪਹੁੰਚਣਗੇ। ਕਿਹਾ ਜਾ ਰਿਹਾ ਕਿ ਦਲਜੀਤ ਦੋਸਾਂਝ ਆਉਣਗੇ ਔਰ ਸੰਸਕਾਰ ਦੇ ਉੱਪਰ ਜਿਹੜਾ ਉਹ ਆਖਰੀ ਸ਼ਰਧਾ ਦੇ ਫੁੱਲ ਭੇਟ ਜਿਹੜੇ ਆ ਕਰਨਗੇ, ਕਿਉਂਕਿ ਉਹਨਾਂ ਨੇ ਵੀ ਕੱਲ ਪੋਸਟ ਪਾਈ ਜੱਟ ਐਂਡ ਜੂਲੀਅਟ ਜਿਹੜੀ ਸੀਰੀਜ਼ ਸੀ, ਉਸ ਦੇ ਵਿੱਚ ਜਸ।